ਪ੍ਰੈਸ ਮੀਟਿੰਗ ਸੱਦੀ ਅੱਜ, ਵਰਕਰਾਂ ਨਾਲ ਮੀਟਿੰਗ ਵੀ ਕੀਤੀ ਹੈ, ਕਾਰਨ ਕੀ ਸੀਗਾ?
ਅੱਜ 15 ਤਰੀਕ ਨੂੰ ਤਖਤੂਪੁਰਾ ਸਾਹਿਬ ਵਿਖੇ ਵਿਸ਼ਾਲ ਕਾਨਫਰੰਸ ਕਰਨ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਉਸ ਕਾਨਫਰੰਸ ਨੂੰ ਸੰਬੋਧਨ ਕਰਨਗੇ। ਤਿੰਨ ਪਾਤਸ਼ਾਹੀਆਂ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ 'ਤੇ ਮੱਥਾ ਟੇਕਣ ਵਾਸਤੇ ਉਹਨਾਂ ਨੇ ਆਉਣਾ, ਉੱਥੇ ਕਾਨਫਰੰਸ ਨੂੰ ਵੀ ਸੰਬੋਧਨ ਕਰਨਾ। ਉਹਦੇ ਸਬੰਧ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ ਸਾਹਿਬ ਅਤੇ ਸਾਰੀ ਸਮੁੱਚੀ ਹਲਕੇ ਦੀ ਮੋਹਤਬਰ ਲੀਡਰਸ਼ਿਪ ਇੱਥੇ ਇਸ ਕਰਕੇ ਇਕੱਠੇ ਹੋਈ ਕਿ ਵੱਡੀ ਵਿਸ਼ਾਲ ਕਾਨਫਰੰਸ ਦੇ ਵਿੱਚ ਵੱਡਾ ਇਕੱਠ ਲੈ ਕੇ ਜਿਹੜਾ ਬਾਘੇ ਪੁਰਾਣੇ ਜਾਣਾ। ਚਾਰਾਂ ਹਲਕਿਆਂ ਦੀ ਅੱਡੋ ਅੱਡ ਮੀਟਿੰਗਾਂ ਹੋ ਚੁੱਕੀਆਂ, ਅੱਜ ਮੀਟਿੰਗ ਬਾਘੇ ਪੁਰਾਣੇ ਦੀ ਰੱਖੀ ਗਈ ਕਿ ਵੱਡੀ ਗਿਣਤੀ ਦੇ ਵਿੱਚ ਘੱਟੋ ਘੱਟ 1800 2000 ਬੰਦਾ ਜਿਹੜਾ ਬਾਘੇ ਪੁਰਾਣੇ ਹਲਕੇ ਤੋਂ ਗੱਡੀਆਂ ਦੇ ਰੂਪ ਦੇ ਵਿੱਚ ਜਾਊਗਾ। 10 ਵਜੇ ਦਾ ਟਾਈਮ ਆ ਜਿਹੜਾ ਅਸੀਂ ਪਿੰਡਾਂ ਤੋਂ ਸਾਡੇ ਵਰਕਰਾਂ ਨੂੰ ਤੁਰਨ ਦਾ ਦਿੱਤਾ। 11 ਵਜੇ ਮਾਣੂਕੇ ਮੰਡੀ ਦੇ ਵਿੱਚ ਸਾਰਿਆਂ ਨੇ ਇਕੱਤਰ ਹੋਣਾ ਅਤੇ 12 ਵਜੇ ਤੋਂ ਪਹਿਲਾਂ ਪਹਿਲਾਂ 11:30 ਵਜੇ ਰੈਲੀ ਦੇ ਕਾਨਫਰੰਸ ਦੇ ਵਿੱਚ ਸ਼ਮੂਲੀਅਤ ਕਰਨੀ ਹੈ, ਕਿਉਂਕਿ ਇਹ ਕਾਨਫਰੰਸ ਆ ਜਿਹੜੀ ਸਿਆਸੀ ਕਾਨਫਰੰਸ, ਇਸ ਤੋਂ ਵੀ ਪਹਿਲਾਂ ਤਖਤੂਪੁਰਾ ਸਾਹਿਬ ਵਿਖੇ ਹੁੰਦੀਆਂ ਰਹੀਆਂ, ਪਰ ਕੁਝ ਸਮਾਂ ਕੋਵਿਡ ਦੇ ਵਿੱਚ ਕਰਕੇ ਉਹ ਰੋਕ ਦਿੱਤੀਆਂ ਗਈਆਂ ਸੀ। ਐਤਕੀ ਕਾਫੀ ਚਿਰ ਬਾਅਦ ਪਹਿਲੀ ਵਾਰ ਜਿਹੜੀ ਕਾਨਫਰੰਸ ਹੋਣ ਜਾ ਰਹੀ ਹੈ, ਕਿਉਂਕਿ 2024 ਇਲੈਕਸ਼ਨ ਜਿਹੜਾ ਪਾਰਲੀਮੈਂਟ ਦਾ ਉਹ ਵੀ ਮੂਹਰੇ ਆ ਰਿਹਾ। ਵਰਕਰਾਂ ਦੇ ਵਿੱਚ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪਹੁੰਚ ਰਹੇ ਆ, ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਹੋਰ ਵੀ ਲੀਡਰਸ਼ਿਪ ਆ ਜਿਹੜੀ ਉਹ ਵੀ ਉਸ ਕਾਨਫਰੰਸ ਨੂੰ ਸੰਬੋਧਨ ਕਰੇਗੀ ਅਤੇ ਜਿੰਨੇ ਵਿਰੋਧੀ ਪਾਰਟੀਆਂ ਦੇ ਅੱਜ ਤੱਕ 2 ਸਾਲ ਦਾ ਜਿਹੜਾ ਵਿਰੋਧ ਹੈ ਆਮ ਆਦਮੀ ਪਾਰਟੀ ਦਾ, ਸਰਕਾਰ ਦਾ, ਜਿਹੜੀਆਂ ਨਾਕਾਮੀਆਂ ਉਹ ਵੀ ਉੱਥੇ ਗਿਣਾਈਆਂ ਜਾਣਗੀਆਂ, ਦੱਸੀਆਂ ਜਾਣਗੀਆਂ ਲੋਕਾਂ ਨੂੰ, ਲੋਕਾਂ ਤੱਕ ਪਹੁੰਚਾਉਣ ਤੱਕ। ਕਾਂਗਰਸ ਪਾਰਟੀ ਨੇ ਵੀ ਜਿਹੜਾ ਪਿੱਛੇ 5 ਸਾਲ ਰਾਜ ਕੀਤਾ, ਸਿਰਫ ਝੂਠ ਬੋਲ ਕੇ ਕੀਤਾ। ਆਮ ਆਦਮੀ ਪਾਰਟੀ ਨੇ ਵੀ ਜਿਹੜਾ ਰਾਜ ਆਇਆ, ਝੂਠ ਬੋਲ ਕੇ ਲੋਕਾਂ ਨਾਲ ਬਲੱਫ ਕਰਕੇ ਉਹ ਆਇਆ, ਅੱਜ ਉਹ ਲੋਕਾਂ ਦੇ ਸਾਹਮਣੇ ਆ। ਲੋਕ ਅੱਜ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤਰਾਹ ਤਰਾਹ ਕਰ ਰਹੇ ਆ। ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ ਬਹੁਤ ਜ਼ਿਆਦਾ ਮਾੜੀ ਆ। ਕੋਈ ਕੰਮ ਵੀ ਜਿਹੜਾ ਇਹਨਾਂ ਨੇ ਕਿਹਾ ਹੋਵੇ ਅੱਜ ਤੱਕ ਉਹ ਪੂਰਾ ਨਹੀਂ ਹੋਇਆ।
ਪਹਿਲਾਂ ਝੂਠ ਬੋਲ ਕੇ 5 ਸਾਲ ਰਾਜ ਕਾਂਗਰਸ ਪਾਰਟੀ ਕਰਕੇ ਗਈ, ਹੁਣ 2 ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ, ਕੋਈ ਡਿਵੈਲਪਮੈਂਟ ਦੀ ਕੋਈ ਨਿਸ਼ਾਨੀ ਨਹੀਂ, ਨਾ ਪਹਿਲੇ ਦੱਸ ਸਕਦੇ ਨਾ ਹੁਣ ਵਾਲੇ ਦੱਸ ਸਕਦੇ ਆ। ਜਿਹੜੀਆਂ ਪਹਿਲੀਆਂ ਸਹੂਲਤਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਅਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਸਰਕਾਰ ਦੇ ਸਮੇਂ ਦੇ ਵਿੱਚ ਦਿੱਤੀਆਂ ਗਈਆਂ ਸੀ ਲੋਕਾਂ ਨੂੰ, ਉਹ ਵੀ ਬੰਦ ਕਰ ਦਿੱਤੀਆਂ, ਕਿਉਂਕਿ ਇਹੋ ਜਿਹਾ ਜਨਾਜ਼ਾ ਨਿਕਲਿਆ ਖੜ੍ਹਾ। ਜਿਵੇਂ ਸਿਹਤ ਸਹੂਲਤਾਂ ਦੀ ਬੜੀ ਵੱਡੀ ਗੱਲ ਕਰਦੇ ਤੇ ਤੁਸੀਂ TV 'ਤੇ ਦੇਖਦੇ ਹੋ ਕਿ ਜਿਹੜੀ ਮੁੱਖ ਮੰਤਰੀ ਦੇ ਕਾਫਲੇ ਦੇ ਵਿੱਚ ਗੱਡੀ ਜਾਂਦੀ ਹੈ ਸਿਹਤ ਵਿਭਾਗ ਦੀ, ਤਾਂ ਉਹ ਧੱਕਾ ਲਾ ਕੇ ਸਟਾਰਟ ਕਰਦੇ ਆ। ਇਹੋ ਜਿਹਾ ਜਿਹੜੇ ਹਾਲਾਤ ਬਣੇ ਨੇ ਗੌਰਮੈਂਟ ਦੇ, ਉਹ ਸਾਰਿਆਂ 'ਤੇ ਚਾਨਣਾ ਪਾਉਣ ਵਾਸਤੇ ਵਿਸ਼ਾਲ ਕਾਨਫਰੰਸ ਦੇ ਵਿੱਚ ਜਿਹੜਾ ਸਾਰਿਆਂ ਨੇ ਵੱਡੀ ਗਿਣਤੀ 'ਚ, ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਅਤੇ ਬੇਨਤੀ ਵੀ ਕਰਦਾ, ਹਰ ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਵਰਕਰ ਆ ਜਿਹੜੇ, ਲੋਕ ਆ ਜਿਹੜੇ, ਉਸ ਕਾਨਫਰੰਸ ਦੇ ਵਿੱਚ ਸ਼ਮੂਲੀਅਤ ਕਰਨ, ਤਾਂ ਸ਼੍ਰੋਮਣੀ ਅਕਾਲੀ ਦਲ 2024 ਦੇ ਵਿੱਚ ਸਾਰੀਆਂ ਦੀਆਂ ਸਾਰੀਆਂ ਸੀਟਾਂ 'ਤੇ ਕਾਬਜ਼ ਹੋ ਸਕੇ ਅਤੇ 2027 ਦਾ ਜਿਹੜਾ ਮੁੱਢ ਆ ਉੱਥੋਂ ਬਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਕਲ ਜੀ, ਇੱਕ ਨਾ ਜਿਹੜਾ ਵੱਡਾ ਮਸਲਾ ਜਿਹੜਾ ਉੱਭਰ ਕੇ ਸਾਹਮਣੇ ਆ ਰਿਹਾ ਜੀ, ਗੁਰਦੇਵ ਸਿੰਘ ਕਾਉਕੇ ਵਾਲਾ, ਜਿਹੜੇ ਕਿ ਜਥੇਦਾਰ ਸੀ, ਉਸ ਸੰਬੰਧ ਤੁਸੀਂ ਗੱਲ ਵੀ ਕੀਤੀ ਹੈ ਪਹਿਲਾਂ ਆਫਲਾਈਨ ਜਦੋਂ ਤੁਸੀਂ ਆਪਦੇ ਵਰਕਰਾਂ ਨੂੰ ਸੰਬੋਧਨ ਕਰ ਰਹੇ ਸੀਗੇ। ਉਹਦੇ ਸੰਬੰਧ ਵਿੱਚ ਅਕਾਲੀ ਦਲ ਦੀ ਚੁੱਪ ਬਹੁਤ ਕੁਛ ਕਹਿੰਦੀ ਹੈ। ਪਿਛਲੇ ਦਿਨੀ ਕਮਲਜੀਤ ਸਿੰਘ ਬਰਾੜ ਨੇ ਇੰਟਰਵਿਊ ਵੀ ਕੀਤੀ ਆ ਜੀ Jagat Sewak ਦੇ ਉੱਤੇ। ਉਹਨਾਂ ਨੇ ਕਿਹਾ ਕਿ ਵੀ ਮੇਰੇ ਫਾਦਰ ਸਾਹਿਬ ਉਸ ਟਾਈਮ MLA ਸੀਗੇ, ਉਹਨਾਂ ਨੇ ਸਾਡੇ ਤੱਕ ਪਹੁੰਚ ਹੀ ਨਹੀਂ ਕੀਤੀ, ਜੇ ਪਹੁੰਚ ਕਰਦੇ ਤਾਂ ਅਸੀਂ ਉਹਨਾਂ ਨੂੰ ਬਚਾ ਲੈਣਾ ਸੀਗਾ। ਤੁਹਾਡਾ ਕੀ ਰਿਐਕਸ਼ਨ ਆ ਜੀ ਇਸ ਸੰਬੰਧ 'ਚ?
ਮੈਂ ਪਹਿਲਾਂ ਵੀ ਕਈ ਥਾਈਂ ਇਹ ਗੱਲ ਕਰ ਚੁੱਕਾ ਕਿ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਸਾਹਿਬ ਜਿਹੜੇ ਸਿੰਘ ਸਾਹਿਬ ਸੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦੀ ਸ਼ਹੀਦੀ ਹੋਈ। ਉਹਨਾਂ ਦੀ ਸ਼ਹੀਦੀ ਦੇ ਸਮੇਂ SSP ਸੀ ਸਵਰਨ ਸਿੰਘ ਘੋਟਣਾ, ਘੋਟਣਾ SSP ਸੀ, ਅਤੇ ਅੱਜ ਆਮ ਆਦਮੀ ਪਾਰਟੀ ਜਿਹੜੀ ਘੋਟਣਾ ਸਾਹਿਬ ਦੇ ਬੇਟੇ ਨੂੰ ਮਜੀਠੇ SSP ਲਾਇਆ ਹੋਇਆ, ਕੋਈ ਨਹੀਂ ਬੋਲ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਸਾਰੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਕਿਸੇ ਨੇ ਕਿਹਾ ਵੀ ਅੱਜ ਜਿਵੇਂ ਤੁਸੀਂ ਬਰਾੜ ਸਾਹਿਬ ਦੀ ਗੱਲ ਕਰਦੇ ਹੋ, ਉਹਨਾਂ ਦਾ ਬਾਪ ਮੁੱਖ ਮੰਤਰੀ ਹੋਵੇ, MLA ਹੋਵੇ ਅਤੇ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਹੋਵੇ, ਕਿਉਂਕਿ ਬਾਪ ਕਹਿੰਦੇ ਹੁੰਦੇ ਸੀ ਸਰਦਾਰ ਦਰਸ਼ਨ ਸਿੰਘ ਬਰਾੜ ਸਾਹਿਬ ਹੋਣੀ ਵੀ ਸਾਡਾ ਬਾਪ ਆ ਜਿਹੜਾ ਉਹ ਮੁੱਖ ਮੰਤਰੀ ਹੈ।
ਬਾਪ ਹੀ ਕਹਿੰਦੇ ਨੇ।
ਉਹਨਾਂ ਦੇ ਸਮੇਂ ਦੇ ਵਿੱਚ ਉਹਨਾਂ ਦੀ ਸ਼ਹੀਦੀ ਹੋਈ ਹੋਵੇ, ਮੈਂ ਸਮਝਦਾ ਕਿ ਹੱਕ ਵੀ ਨਹੀਂ ਬਣਦਾ ਇਹ ਗੱਲਾਂ ਕਰਨ ਦਾ ਕਿ ਬਾਪ MLA ਹੋਵੇ ਅਤੇ ਅਗਾਂਹ ਮੁੱਖ ਮੰਤਰੀ ਬੇਅੰਤ ਸਿੰਘ ਹੋਵੇ ਅਤੇ ਸਰਕਾਰ ਉਹਨਾਂ ਦੀ ਹੋਵੇ ਅਤੇ ਕਦੇ ਉਹ ਗੱਲਾਂ ਕਰਨ। ਸ਼੍ਰੋਮਣੀ ਅਕਾਲੀ ਦਲ ਨੂੰ ਕੀ ਉਹ ਕੀ ਸੇਧ ਦੇਣੀ ਚਾਹੁੰਦੇ ਆ? ਕਿਉਂਕਿ ਜਿਹਦੀ ਸਰਕਾਰ ਦੇ ਵਿੱਚ ਜਿਹਦਾ ਬਾਪ MLA ਹੋਵੇ ਅਤੇ ਅਕਾਲ ਤਖਤ ਢਾਹ ਦਿੱਤਾ ਹੋਵੇ, ਢਹਿ ਢੇਰੀ ਕਰ ਦਿੱਤਾ ਹੋਵੇ 1984 ਦੇ ਵਿੱਚ ਇੰਦਰਾ ਗਾਂਧੀ ਨੇ, ਇੰਦਰਾ ਗਾਂਧੀ ਨੂੰ ਵੀ ਸਾਫ਼ ਕਰ ਦਿੰਦੇ ਆ ਅਤੇ ਬੇਅੰਤ ਸਿੰਘ ਨੂੰ ਵੀ ਸਾਫ਼ ਕਰ ਦਿੰਦੇ ਆ, ਕਿਉਂਕਿ ਉਹਨਾਂ ਨੇ ਇੰਨੇ ਲੋਕ ਮਾਰੇ, ਇੰਨੇ ਲੋਕ ਸ਼ਹੀਦ ਕੀਤੇ, 37 ਗੁਰਦੁਆਰੇ ਤਾਂ ਪੰਜਾਬ ਦੇ ਢਹਿ ਢੇਰੀ ਕੀਤੇ ਸੀ, 56 ਗੁਰਦੁਆਰੇ ਪੂਰੇ 156 ਗੁਰਦੁਆਰੇ ਹਿੰਦੁਸਤਾਨ ਦੇ ਢਹਿ ਢੇਰੀ ਕੀਤੇ ਸੀ।
ਅਕਾਲ ਤਖਤ ਢਾਹ
ਲੱਖਾਂ ਲੋਕ ਮਾਰੇ ਗਏ, 8000 ਲੋਕ ਦਿੱਲੀ ਦੰਗਿਆਂ ਦੇ ਵਿੱਚ ਜਿਹੜੇ ਸਾਡੇ ਮਾਰੇ ਗਏ। ਕਹਿੰਦੇ ਆ ਦਿੱਲੀ ਦੰਗੇ ਹੋਏ, ਉਹ ਦਿੱਲੀ ਦੰਗੇ ਨਹੀਂ ਹੋਏ, ਉਹ ਸਾਂਭੀ ਸਾਰੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕਤਲੇਆਮ ਹੋਇਆ, ਉਹ ਕਤਲ ਹੋਏ। ਕਿਸੇ ਨੂੰ ਕਤਲ ਹੋਣ ਦੇ ਵਿੱਚ ਕੋਈ ਸਜ਼ਾ ਹੋਈ, ਫਾਂਸੀ ਹੋਈ? ਰਾਜੀਵ ਗਾਂਧੀ ਪ੍ਰਧਾਨ ਮੰਤਰੀ ਮਰਿਆ ਸੀ, ਉਹਦੇ ਵਿੱਚ ਕਿਹਨੂੰ ਫਾਂਸੀ ਹੋਈ? ਜੇ ਇੰਦਰਾ ਗਾਂਧੀ ਮਰੀ ਸੀ ਤੇ ਸਤਵੰਤ ਸਿੰਘ ਤੇ ਕੇਹਰ ਸਿੰਘ ਨੂੰ 6 ਜਨਵਰੀ ਨੂੰ ਫਾਂਸੀ ਤੇ ਟੰਗਿਆ ਗਿਆ। ਜੇ ਸਿੱਖਾਂ ਨੇ ਇੰਦਰਾ ਗਾਂਧੀ ਦਾ ਕਤਲ ਕੀਤਾ ਤਾਂ ਉਹਨੂੰ ਫਾਂਸੀ ਦੇ ਫੰਦੇ ਤੇ ਟੰਗਤਾ, ਤੇ ਰਾਜੀਵ ਗਾਂਧੀ ਨੇ ਕਤਲ ਕੀਤਾ ਤਾਂ ਉਹਨੂੰ ਰਿਹਾ ਕਰਤਾ। ਅੱਜ ਸਾਡੇ ਬੰਦੀ ਸਿੰਘਾਂ ਦੀ ਵੀ ਉਹ ਗੱਲ ਹੈ, ਸਾਡੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਕਿਉਂਕਿ ਕਹਿੰਦੇ ਇਹ ਮਾਫੀ ਨਹੀਂ ਮੰਗਦੇ। ਤੇ ਜਦੋਂ ਉਹਨਾਂ ਨੇ ਸਪਸ਼ਟ ਹੀ ਕਰਤਾ ਮਾਫੀ ਮੰਗਣ ਵਾਲੀ ਗੱਲ ਕਿ ਅਸੀਂ ਮਾਰਿਆ ਤੇ ਇਸ ਕਰਕੇ ਮਾਰਿਆ, ਤੇ ਜੇ ਰਾਜੀਵ ਗਾਂਧੀ ਵੀ ਤਾਂ ਮਾਰਿਆ ਸੀ ਨਾ, ਕਤਲ ਹੋਇਆ ਸੀ, ਉਹਨਾਂ ਨੂੰ ਕਿਉਂ ਮਾਫ ਕੀਤਾ ਗਿਆ? ਸਿਰਫ ਸਾਡੇ ਨਾਲ ਕੋਈ ਵੀ ਸੈਂਟਰ ਦੇ ਵਿੱਚ ਸਰਕਾਰ ਆਉਂਦੀ ਆ, ਵਿਤਕਰੇਬਾਜ਼ੀ ਕੀਤੀ ਜਾਂਦੀ ਆ, ਸਾਨੂੰ ਮਾੜਾ ਸਮਝਿਆ ਜਾਂਦਾ, ਇਸ ਕਰਕੇ ਉਹ ਸਾਡੇ 'ਤੇ ਜ਼ੁਲਮ 'ਤੇ ਜ਼ੁਲਮ ਕਰ ਰਹੇ ਆ। ਸੈਂਟਰ ਦੇ ਵਿੱਚ ਜਿਹਦੀ ਮਰਜ਼ੀ ਸਰਕਾਰ ਹੋਵੇ, ਉਹ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ, ਭਲਾ ਕਿਸ ਕਾਸੇ ਨਾਲ ਵੀ ਉਹ ਸੰਬੰਧ ਰੱਖਦਾ ਹੋਵੇ, ਉਹਨੂੰ ਚੰਗਾ ਨਹੀਂ ਸਮਝਦੇ। ਇਸ ਕਰਕੇ ਮੈਂ ਜਿੱਥੇ ਕਾਉਂਕੇ ਸਾਹਿਬ ਦੀ ਗੱਲ ਕੀਤੀ ਕਿ ਬੇਅੰਤ ਸਿੰਘ ਦੀ ਸਰਕਾਰ ਦੇ ਸਮੇਂ ਸਵਰਨ ਸਿੰਘ ਘੋਟਣਾ ਐਸਐਸਪੀ ਸੀ ਤੇ ਅੱਜ ਉਹਦਾ ਬੇਟਾ ਜਿਹੜਾ ਐਸਐਸਪੀ ਮਜੀਠੇ ਲੱਗਾ, ਜਦੋਂ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਹੋਈ ਉਦੋਂ ਮੌਜੂਦਾ ਉੱਥੇ ਉਦੋਂ ਵੀ ਐਸਐਸਪੀ ਸੀ, ਤੇ ਜਦੋਂ ਹੋਰ ਲੋਕ ਇੰਟਰੋਗੇਸ਼ਨ ਹੋਏ, ਹੋਰ ਲੋਕਾਂ ਨੂੰ ਇੰਟਰੋਗੇਟ ਕੀਤਾ ਗਿਆ ਤੇ ਜੇਲ੍ਹਾਂ 'ਚ ਭੇਜੇ ਗਏ, ਉਦੋਂ ਵੀ ਐਸਐਸਪੀ ਸਵਰਨ ਸਿੰਘ ਘੋਟਣੇ ਦਾ ਬੇਟਾ ਸੀ। ਅੱਜ ਵੀ ਉਹ ਉੱਥੇ ਮਜੀਠੇ ਐਸਐਸਪੀ ਲੱਗਿਆ।
ਇਸ ਸਮੇਂ ਜਿਹੜੀ ਪ੍ਰੈਸ ਕਾਨਫਰੰਸ ਹੋ ਕੇ ਹਟੀ ਆ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹਲਕਾ ਇੰਚਾਰਜ ਹੈ ਤੀਰਥ ਸਿੰਘ ਮਾਹਲਾ ਤੇ ਉਹਨਾਂ ਦੇ ਨਾਲ ਅਮਰਜੀਤ ਸਿੰਘ ਲੰਡੇਕੇ ਜਿਹੜਾ ਜ਼ਿਲ੍ਹਾ ਪ੍ਰਧਾਨ ਆ, ਉਹ ਹਾਜ਼ਰ ਸੀਗੇ। ਉਹਨਾਂ ਨੇ ਇਹੀ ਗੱਲ ਕਹੀ, ਉਹਨਾਂ ਨਾਲ ਜਿਹੜੀ ਗੱਲਬਾਤ ਕੀਤੀ ਗਈ, ਇੱਕ ਤਾਂ ਜਿਹੜੀ 14 ਤਰੀਕ ਨੂੰ ਜਿਹੜੀ ਮਾਘੀ ਦੇ ਮੇਲੇ ਦੇ ਉੱਤੇ ਤਖਤੁਪੁਰਾ ਦੇ ਵਿੱਚ ਕਾਨਫਰੰਸ ਹੋ ਰਹੀ ਹੈ ਸੁਖਬੀਰ ਸਿੰਘ ਬਾਦਲ ਦੇ ਵੱਲੋਂ, ਉਸ ਦੇ ਵਿੱਚ ਵੱਧ ਚੜ੍ਹ ਕੇ ਵਰਕਰਾਂ ਨੂੰ ਪਹੁੰਚਣ ਦੀ ਅਪੀਲ ਕੀਤੀ। ਦੂਸਰੇ ਪਾਸੇ ਉਹਨਾਂ ਨੂੰ ਜਿਹੜਾ ਸਵਾਲ ਕੀਤਾ ਗਿਆ ਗੁਰਦੇਵ ਸਿੰਘ ਕਾਉਂਕਿਆ ਬਾਰੇ, ਤੇ ਉਹਨਾਂ ਨੇ ਵੀ ਜਿਹੜੀ ਬੜੀ ਖੁੱਲ੍ਹ ਕੇ ਜਿਹੜੀ ਵਿਚਾਰ ਚਰਚਾ ਕੀਤੀ। ਕਿਸੇ ਤੱਕ ਇਹ ਵੀ ਦੱਸ ਦਿੱਤਾ ਗਿਆ ਇਹਨਾਂ ਦੇ ਜਿਹੜੇ ਬੇਟੇ ਆ ਸਵਰਨ ਸਿੰਘ ਘੋਟਣਾ ਦੇ, ਉਹ ਇਸ ਟਾਈਮ ਵੀ ਜਿਹੜੇ ਐਸਐਸਪੀ ਲੱਗੇ ਤੇ ਉਹਨਾਂ ਦੇ ਉੱਤੇ ਵੀ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਲੰਡੇਕੇ ਸਾਹਿਬ ਨੂੰ ਜੋ ਰਾਮੂ ਵਾਲਿਆਂ ਬਾਰੇ ਤੇ ਢੀਂਡਸਾ ਬਾਰੇ ਸਵਾਲ ਕੀਤਾ ਗਿਆ ਤੇ ਉਹ ਤੁਸੀਂ ਸੁਣ ਹੀ ਲਿਆ। ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਕਿਵੇਂ ਉੱਭਰ ਕੇ ਸਾਹਮਣੇ ਆਉਂਦਾ ਹੈ, ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਨਰਮਲ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, Jagat Sewak Web TV, Bagha.